ਆਪੇ ਦੱਸਦੇ ਲੱਗ ਜਾਂਦੀ ਹੈ ਇਹਨੂੰ ਵਿੱਚੋਂ।
ਸਵੇਰੇ 6:45 ਵਜੇ ਟਰਾਲੀ ਨੂੰ ਅੱਗ ਲੱਗੀ ਹੈ ਜੀ, ਤੇ ਫਿਰ ਅਸੀਂ ਆਪਣੇ ਵੱਲੋਂ ਪਾਣੀ ਅੰਦਰੋਂ ਲਾ ਕੇ ਸਾਰਾ ਬੁਝਾਉਣ ਦੀ ਕੋਸ਼ਿਸ਼ ਕੀਤੀ ਹੈ, ਪਰ ਸਾਡੇ ਕੋਲ ਨਹੀਂ ਬੁਝੀ।
ਮੌਕੇ ਦੀ ਫਾਇਰ ਬ੍ਰਿਗੇਡ ਸੱਦੀ ਸੀ, ਬੁਝਾਈ ਅੱਗ ਜੀ, ਟਰਾਲੇ ਤੋਂ ਲਾਹਿਆ ਥੱਲੇ ਜੀ।
ਇੱਥੇ ਬੇਬੇ ਨਾਨਕੀ ਗੁਰਦੁਆਰਾ ਸਾਹਿਬ ਦੇ ਨੇੜੇ ਆਣ ਕੇ ਸਡਨਲੀ ਇੱਕ ਪਰਾਲੀ ਨੂੰ ਅੱਗ ਲੱਗ ਗਈ ਤੇ ਜੋ ਕਿ ਕੋਈ ਵੀ ਇਹਦੇ ਵਿੱਚ ਵੀ ਕਿਸੇ ਤਰ੍ਹਾਂ ਦਾ ਜਾਨੀ ਮਾਲੀ ਨੁਕਸਾਨ ਨਹੀਂ ਹੋਇਆ, ਕੁਦਰਤੀ ਬਚਾਅ ਹੈ, ਪਰਮਾਤਮਾ ਦੀ ਕਿਰਪਾ ਦੇ ਨਾਲ ਸਾਰਾ ਠੀਕ ਹੈ। ਤੇ ਚਲੋ ਥੋੜਾ ਰੋਡ ਜਾਮ ਹੋਇਆ ਸੀਗਾ, ਰੋਡ ਅਸੀਂ ਜਲਦੀ ਚਾਲੂ ਕਰਾ ਲਿਆ ਤੇ ਜਿਹੜੀ ਪਰ ਅੱਗ ਵੀ ਕੰਟਰੋਲ ਦੇ ਵਿੱਚ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਦਿਲਦਾਰ ਸਿੰਘ ਹੈ ਜੀ, ਗੁਰਦੁਆਰਾ ਬੇਬੇ ਨਾਨਕੀ ਦੇ ਮੈਂ ਸੇਵਾਦਾਰ ਹਾਂ ਜੀ। ਸਵੇਰੇ 6:45 ਵਜੇ ਟਰਾਲੀ ਨੂੰ ਅੱਗ ਲੱਗੀ ਹੈ ਜੀ, ਤੇ ਫਿਰ ਅਸੀਂ ਆਪਣੇ ਵੱਲੋਂ ਪਾਣੀ ਅੰਦਰੋਂ ਲਾ ਕੇ ਸਾਰਾ ਬੁਝਾਉਣ ਦੀ ਕੋਸ਼ਿਸ਼ ਕੀਤੀ ਹੈ, ਪਰ ਸਾਡੇ ਕੋਲ ਨਹੀਂ ਬੁਝੀ। ਫਿਰ ਅਸੀਂ ਪਾਣੀ ਬਥੇਰਾ ਲਾਉਂਦੇ ਰਹੇ ਹਾਂ, ਫਿਰ ਫਾਇਰ ਬ੍ਰਿਗੇਡ ਮੰਗਾਈ ਆ ਤੇ ਉਹਦੇ ਨਾਲ ਇਹਨੂੰ ਥੱਲੇ ਲਾਹੁਣਾ ਪਿਆ, ਗੱਠਾਂ ਦਾ ਲੋਡਰ ਮੰਗਾ ਕੇ, ਤੇ ਫਿਰ ਇਹਦਾ ਕਰਨਾ ਪਿਆ, ਸਾਨੂੰ ਬਹੁਤ ਜਦੋਜਹਿਦ ਕਰਨੀ ਪਈ ਆ ਤੇ ਟਰਾਲੀ ਲਾਹੁਣੀ ਪਈ, ਟਰੈਕਟਰ ਲਾਹੁਣਾ ਪਿਆ ਨਾਲੋਂ, ਤੇ ਫਿਰ ਜਾ ਕੇ ਤੇ ਕਾਬੂ ਪਿਆ ਜੀ।
ਇਸ ਸਮੇਂ ਰਸਤਾ ਜਾਮ ਹੈ ਜੀ?
ਇਸ ਵੇਲੇ ਰਸਤਾ ਬਲੌਕ ਆ ਦੋਨੋਂ ਪਾਸਿਆਂ ਤੋਂ, ਲੋਹੀਆਂ ਵਾਲੀ ਚੁੰਗੀ ਤੋਂ ਵੀ ਜੀ, ਇਧਰ ਗੁਰਦੁਆਰਾ ਬੇਬੇ ਨਾਨਕੀ ਦੇ ਚੌਂਕ ਦੇ ਵਿੱਚੋਂ। ਤੇ ਅੱਗ ਲੱਗਣ ਦਾ ਕਾਰਨ ਟਰਾਲੀ ਨੂੰ ਅੱਗ ਆਪਣੇ ਆਪ ਲੱਗੀ ਹੈ ਜੀ, ਆਣ ਕੇ ਇੱਥੇ ਲਾਹੁਣੀ ਪਈ ਉਹਨਾਂ ਨੂੰ ਵੀ ਜ਼ਿਆਦਾ ਨਾ ਲੱਗ ਜੇ, ਟਰੈਕਟਰ ਨੂੰ ਨਾ ਲੱਗ ਜੇ, ਤੇ ਇੱਕਦਮ ਟਰਾਲੀ ਲਾਹ ਕੇ ਫਿਰ ਥੱਲੇ ਸੁੱਟਣੀ ਪਈ।
ਅੱਗ ਲੱਗਣ ਦਾ ਕਾਰਨ ਸਪਸ਼ਟ ਹੋ ਸਕਿਆ? ਅਸੀਂ ਜਾ ਰਹੇ ਸੀ ਹਕੂਮਤ ਸਿੰਘ ਵਾਲਾ ਜੀ, ਫਿਰੋਜ਼ਪੁਰ ਦੇ ਲਾਗੇ।
ਤੇ ਅੱਗ ਕਿੱਦਾਂ ਲੱਗੀ ਹੈ?
ਪਰ ਟਾਇਰਾਂ ਨਾਲ ਲੱਗ ਕੇ ਘਿਸੜ ਕੇ ਲੱਗ ਗਈ ਹੈ। ਮੌਕੇ ਦੀ ਫਾਇਰ ਬ੍ਰਿਗੇਡ ਸੱਦੀ ਸੀ, ਬੁਝਾਈ ਅੱਗ ਜੀ, ਟਰਾਲੇ ਤੋਂ ਲਾਹਿਆ ਥੱਲੇ ਜੀ। ਨਹੀਂ, ਹੋਰ ਕੋਈ ਨੁਕਸਾਨ ਨਹੀਂ।
ਗੱਲ ਕਰੀਏ ਕਿੰਨਾ ਕੁ ਨੁਕਸਾਨ ਹੋ ਗਿਆ, ਕਿੰਨਾ?
ਇਹ 35 ਤੋਂ 40 ਹਜ਼ਾਰ ਦਾ ਜੀ। ਹਾਂਜੀ, ਟਾਇਰ ਮੱਚ ਗਏ।
ਇਹਦੇ ਕੋਈ ਸੱਟ ਪੇਟ?
ਨਹੀਂ ਨਹੀਂ, ਕਿਸੇ ਤੇ ਨਹੀਂ ਵੱਜੀ, ਜਾਨੀ ਨੁਕਸਾਨ ਤੋਂ ਬਚਦਾ ਜੀ।
ਇਹ ਜੀ ਟਰਾਲੀ ਜਾ ਰਹੀ ਸੀ, ਪਰਾਲੀ ਲੱਦੀ ਸੀਗੀ ਤੇ ਇਹ ਤਲਵੰਡੀ ਚੌਧਰੀ ਵਾਲੀ ਸਾਈਡ ਤੋਂ ਆਈ ਸੀਗੀ। ਇੱਥੇ ਬੇਬੇ ਨਾਨਕੀ ਗੁਰਦੁਆਰਾ ਸਾਹਿਬ ਦੇ ਨੇੜੇ ਆਣ ਕੇ ਸਡਨਲੀ ਇੱਕ ਪਰਾਲੀ ਨੂੰ ਅੱਗ ਲੱਗ ਗਈ ਤੇ ਜੋ ਕਿ ਕੋਈ ਵੀ ਇਹਦੇ ਵਿੱਚ ਵੀ ਕਿਸੇ ਤਰ੍ਹਾਂ ਦਾ ਜਾਨੀ ਮਾਲੀ ਨੁਕਸਾਨ ਨਹੀਂ ਹੋਇਆ, ਕੁਦਰਤੀ ਬਚਾਅ ਹੈ, ਪਰਮਾਤਮਾ ਦੀ ਕਿਰਪਾ ਦੇ ਨਾਲ ਸਾਰਾ ਠੀਕ ਹੈ। ਤੇ ਚਲੋ ਥੋੜਾ ਰੋਡ ਜਾਮ ਹੋਇਆ ਸੀਗਾ, ਰੋਡ ਅਸੀਂ ਜਲਦੀ ਚਾਲੂ ਕਰਾ ਲਿਆ ਤੇ ਜਿਹੜੀ ਪਰ ਅੱਗ ਵੀ ਕੰਟਰੋਲ ਦੇ ਵਿੱਚ ਹੈ। ਅਸੀਂ ਜਲਦੀ ਇਹਨੂੰ ਪਰਾਲੀ ਨੂੰ ਸੈੱਟ ਕਰਾਵਾਂਗੇ ਤੇ ਰੋਡ ਨੇ ਕੁਦਰਤੀ ਸੈਟਲ ਬਚਾਅ ਹੈ, ਅੱਗ ਵੀ ਜਿਹੜੀ ਸਡਨਲੀ ਲੱਗੀ ਹੈ ਤੇ ਜਾਨੀ ਮਾਲੀ ਨੁਕਸਾਨ। ਅੱਗ ਜਿਹੜੀ ਹੈ ਸਡਨਲੀ ਲੱਗੀ ਹੈ, ਪਰਾਲੀ ਜਿਹੜੀ ਲੱਦੀ ਟਰਾਲੀ ਜਾ ਰਹੀ ਸੀਗੀ, ਉਹ ਸੱਜਿਓ ਥੱਲਿਓ ਕਿਤੇ ਪਰਾਲੀ ਨੂੰ ਇਹਦੇ ਤੇ ਟਰਾਲੀ ਦੇ ਨਾਲ ਹੀ ਅੱਗ ਲੱਗੀ। ਇਹਦੇ ਵਿੱਚ ਕੋਈ ਤਾਰਾਂ ਦਾ ਜਾਂ ਕੋਈ ਸ਼ਾਰਟ ਸਰਕਟ ਜਾਂ ਕੋਈ ਇਹੋ ਜਿਹੀ ਗੱਲ ਸਾਹਮਣੇ ਨਹੀਂ ਆ ਰਹੀ, ਇਹ ਵੀ ਵੈਰੀਫਾਈ ਕਰ ਰਿਹਾ ਜੀ।
ਆਪੇ ਦੱਸਦੇ ਲੱਗ ਜਾਂਦੀ ਹੈ ਇਹਨੂੰ ਵਿੱਚੋਂ।
ਸਵੇਰੇ 6:45 ਵਜੇ ਟਰਾਲੀ ਨੂੰ ਅੱਗ ਲੱਗੀ ਹੈ ਜੀ, ਤੇ ਫਿਰ ਅਸੀਂ ਆਪਣੇ ਵੱਲੋਂ ਪਾਣੀ ਅੰਦਰੋਂ ਲਾ ਕੇ ਸਾਰਾ ਬੁਝਾਉਣ ਦੀ ਕੋਸ਼ਿਸ਼ ਕੀਤੀ ਹੈ, ਪਰ ਸਾਡੇ ਕੋਲ ਨਹੀਂ ਬੁਝੀ।
ਮੌਕੇ ਤੇ ਫਾਇਰ ਬ੍ਰਿਗੇਡ ਸੱਦੀ ਸੀ, ਬੁਝਾਈ ਅੱਗ ਜੀ, ਟਰਾਲੇ ਤੋਂ ਲਾਹਿਆ ਥੱਲੇ ਜੀ।
ਇੱਥੇ ਬੇਬੇ ਨਾਨਕੀ ਗੁਰਦੁਆਰਾ ਸਾਹਿਬ ਦੇ ਨੇੜੇ ਆਣ ਕੇ ਸਡਨਲੀ ਪਰਾਲੀ ਨੂੰ ਅੱਗ ਲੱਗ ਗਈ ਤੇ ਜੋ ਕਿ ਕੋਈ ਵੀ ਇਹਦੇ ਵਿੱਚ ਵੀ ਕਿਸੇ ਤਰ੍ਹਾਂ ਦਾ ਜਾਨੀ ਮਾਲੀ ਨੁਕਸਾਨ ਨਹੀਂ ਹੋਇਆ, ਕੁਦਰਤੀ ਬਚਾਅ ਹੈ, ਪਰਮਾਤਮਾ ਦੀ ਕਿਰਪਾ ਦੇ ਨਾਲ ਸਾਰਾ ਠੀਕ ਹੈ। ਤੇ ਚਲੋ ਥੋੜਾ ਰੋਡ ਜਾਮ ਹੋਇਆ ਸੀਗਾ, ਰੋਡ ਅਸੀਂ ਜਲਦੀ ਚਾਲੂ ਕਰਾ ਲਿਆ ਤੇ ਜਿਹੜੀ ਪਰ ਅੱਗ ਵੀ ਕੰਟਰੋਲ ਦੇ ਵਿੱਚ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਦਲਦਾਰ ਸਿੰਘ ਹੈ ਜੀ। ਗੁਰਦੁਆਰਾ ਬੇਬੇ ਨਾਨਕੀ ਦੇ ਮੈਂ ਸੇਵਾਦਾਰ ਹਾਂ ਜੀ। ਸਵੇਰੇ 6:45 ਵਜੇ ਟਰਾਲੀ ਨੂੰ ਅੱਗ ਲੱਗੀ ਹੈ ਜੀ ਤੇ ਫਿਰ ਅਸੀਂ ਆਪਣੇ ਵੱਲੋਂ ਪਾਣੀ ਅੰਦਰੋਂ ਲਾ ਕੇ ਸਾਰਾ ਬੁਝਾਉਣ ਦੀ ਕੋਸ਼ਿਸ਼ ਕੀਤੀ ਹੈ, ਪਰ ਸਾਡੇ ਕੋਲ ਨਹੀਂ ਬੁਝੀ। ਫਿਰ ਅਸੀਂ ਪਾਣੀ ਬਥੇਰਾ ਲਾਉਂਦੇ ਰਹੇ ਹਾਂ, ਫਿਰ ਫਾਇਰ ਬ੍ਰਿਗੇਡ ਮੰਗਾਈ ਆ ਤੇ ਉਹਦੇ ਨਾਲ ਇਹਨੂੰ ਥੱਲੇ ਲਾਹੁਣਾ ਪਿਆ, ਗੱਠਾਂ ਦਾ ਲੋਡਰ ਮੰਗਾ ਕੇ, ਤੇ ਫਿਰ ਇਹਦਾ ਕਰਨਾ ਪਿਆ ਸਾਨੂੰ, ਬਹੁਤ ਜਦੋਜਹਿਦ ਕਰਨੀ ਪਈ ਆ ਤੇ ਟਰਾਲੀ ਲਾਹੁਣੀ ਪਈ, ਟਰੈਕਟਰ ਲਾਹੁਣਾ ਪਿਆ ਨਾਲੋਂ ਤੇ ਫਿਰ ਜਾ ਕੇ ਤੇ ਕਾਬੂ ਪਿਆ ਜੀ।
ਇਸ ਸਮੇਂ ਰਸਤਾ ਜਾਮ ਹੈ ਜੀ?
ਇਸ ਵੇਲੇ ਰਸਤਾ ਬਲੌਕ ਆ ਦੋਨੋਂ ਪਾਸਿਆਂ ਤੋਂ, ਲੋਹੀਆਂ ਵਾਲੀ ਚੁੰਗੀ ਤੋਂ ਵੀ ਜੀ, ਇਧਰ ਗੁਰਦੁਆਰਾ ਬੇਬੇ ਨਾਨਕੀ ਦੇ ਚੌਂਕ ਦੇ ਵਿੱਚੋਂ। ਤੇ ਅੱਗ ਲੱਗਣ ਦਾ ਕਾਰਨ ਟਰਾਲੀ ਨੂੰ ਅੱਗ ਆਪਣੇ ਆਪ ਲੱਗੀ ਹੈ ਜੀ, ਆਣ ਕੇ ਇੱਥੇ ਲਾਹੁਣੀ ਪਈ ਉਹਨਾਂ ਨੂੰ ਵੀ ਜ਼ਿਆਦਾ ਨਾ ਲੱਗ ਜੇ, ਟਰੈਕਟਰ ਨੂੰ ਨਾ ਲੱਗ ਜੇ, ਤੇ ਇੱਕਦਮ ਟਰਾਲੀ ਲਾਹ ਕੇ ਫਿਰ ਥੱਲੇ ਸੁੱਟਣੀ ਪਈ।
ਅੱਗ ਲੱਗਣ ਦਾ ਕਾਰਨ ਸਪਸ਼ਟ ਹੋ ਸਕਿਆ?
ਅਸੀਂ ਜਾ ਰਹੇ ਸੀ ਹਕੂਮਤ ਸਿੰਘ ਵਾਲਾ ਜੀ, ਫਿਰੋਜ਼ਪੁਰ ਦੇ ਲਾਗੇ।
ਤੇ ਅੱਗ ਕਿੱਦਾਂ ਲੱਗੀ ਹੈ?
ਪਰ ਟਾਇਰਾਂ ਨਾਲ ਲੱਗ ਕੇ ਘਿਸੜ ਕੇ ਲੱਗ ਗਈ ਹੈ। ਮੌਕੇ ਤੇ ਫਾਇਰ ਬ੍ਰਿਗੇਡ ਸੱਦੀ ਸੀ, ਬੁਝਾਈ ਅੱਗ ਜੀ, ਟਰਾਲੇ ਤੋਂ ਲਾਹਿਆ ਥੱਲੇ ਜੀ। ਨਹੀਂ, ਹੋਰ ਕੋਈ ਨੁਕਸਾਨ ਨਹੀਂ।
ਗੱਲ ਕਰੀਏ ਕਿੰਨਾ ਕੁ ਨੁਕਸਾਨ ਹੋ ਗਿਆ, ਕਿੰਨਾ ਕੁ?
ਇਹ 35 ਤੋਂ 40 ਹਜ਼ਾਰ ਦਾ ਜੀ। ਹਾਂਜੀ, ਟਾਇਰ ਮੱਚ ਗਏ।
ਇਹਦੇ ਕੋਈ ਸੱਟ ਪੇਟ?
ਨਹੀਂ, ਕਿਸੇ ਤੇ ਨਹੀਂ ਵੱਜੀ, ਜਾਨੀ ਨੁਕਸਾਨ ਤੋਂ ਬਚਦਾ ਜੀ।
ਇਹ ਜੀ ਟਰਾਲੀ ਜਾ ਰਹੀ ਸੀ, ਪਰਾਲੀ ਲੱਦੀ ਸੀਗੀ ਤੇ ਤਲਵੰਡੀ ਚੌਧਰੀ ਵਾਲੀ ਸਾਈਡ ਤੋਂ ਆਈ ਸੀਗੀ। ਇੱਥੇ ਬੇਬੇ ਨਾਨਕੀ ਗੁਰਦੁਆਰਾ ਸਾਹਿਬ ਦੇ ਨੇੜੇ ਆਣ ਕੇ ਸਡਨਲੀ ਪਰਾਲੀ ਨੂੰ ਅੱਗ ਲੱਗ ਗਈ ਤੇ ਜੋ ਕਿ ਕੋਈ ਵੀ ਇਹਦੇ ਵਿੱਚ ਵੀ ਕਿਸੇ ਤਰ੍ਹਾਂ ਦਾ ਜਾਨੀ ਮਾਲੀ ਨੁਕਸਾਨ ਨਹੀਂ ਹੋਇਆ, ਕੁਦਰਤੀ ਬਚਾਅ ਹੈ, ਪਰਮਾਤਮਾ ਦੀ ਕਿਰਪਾ ਦੇ ਨਾਲ ਸਾਰਾ ਠੀਕ ਹੈ। ਤੇ ਚਲੋ ਥੋੜਾ ਰੋਡ ਜਾਮ ਹੋਇਆ ਸੀਗਾ, ਰੋਡ ਅਸੀਂ ਜਲਦੀ ਚਾਲੂ ਕਰਾ ਲਿਆ ਤੇ ਜਿਹੜੀ ਪਰ ਅੱਗ ਵੀ ਕੰਟਰੋਲ ਦੇ ਵਿੱਚ ਹੈ। ਅਸੀਂ ਜਲਦੀ ਇਹਨੂੰ ਪਰਾਲੀ ਨੂੰ ਸੈੱਟ ਕਰਾਵਾਂਗੇ ਤੇ ਰੋਡ ਨੇ ਕੁਦਰਤੀ ਸੈਟਲ ਬਚਾਅ ਹੈ, ਅੱਗ ਵੀ ਜਿਹੜੀ ਸਡਨਲੀ ਲੱਗੀ ਹੈ ਤੇ ਜਾਨੀ ਮਾਲੀ ਨੁਕਸਾਨ। ਅੱਗ ਜਿਹੜੀ ਹੈ ਸਡਨਲੀ ਲੱਗੀ ਹੈ, ਪਰਾਲੀ ਜਿਹੜੀ ਲੱਦੀ ਟਰਾਲੀ ਜਾ ਰਹੀ ਸੀਗੀ, ਉਹ ਸੱਜਿਓ ਥੱਲਿਓ ਕਿਤੇ ਪਰਾਲੀ ਨੂੰ ਅਜੇ ਤੇ ਟਰਾਲੀ ਦੇ ਨਾਲ ਹੀ ਅੱਗ ਲੱਗੀ। ਇਹਦੇ ਵਿੱਚ ਕੋਈ ਤਾਰਾਂ ਦਾ ਜਾਂ ਕੋਈ ਸ਼ਾਰਟ ਸਰਕਟ ਜਾਂ ਕੋਈ ਇਹੋ ਜਿਹੀ ਗੱਲ ਸਾਹਮਣੇ ਨਹੀਂ ਆਈ, ਇਹ ਵੈਰੀਫਾਈ ਕਰ ਰਿਹਾ ਜੀ।